ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ? ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਉਮੀਦ ਹੈ ਸਾਰੇ ਜਣੇ ਵਧੀਆ ਹੋਣੇ। ਤੇ ਅੱਜ ਦੀ ਵੀਡੀਓ ਦਾ ਟੌਪਿਕ ਤਾਂ ਤੁਸੀਂ ਦੇਖ ਹੀ ਲਿਆ ਕਿ ਯੂਕੇ ਤੋਂ ਯੂਰਪ ਦਾ ਵੀਜ਼ਾ, Schengen Visa ਜਿਹਨੂੰ ਆਪਾਂ ਕਹਿੰਦੇ ਆ, ਉਹ ਕਿਵੇਂ ਅਪਲਾਈ ਹੁੰਦਾ, ਉਸ ਪ੍ਰੋਸੈਸ ਬਾਰੇ ਗੱਲ ਕਰਨੀ ਆ। ਮੇਰਾ ਵੀ ਸ਼ੈਂਗਨ ਦਾ ਵੀਜ਼ਾ ਸੀਗਾ, ਅਪਲਾਈ ਕੀਤਾ ਸੀਗਾ ਅਸੀਂ, ਤੇ ਮੇਰਾ ਵੀ ਵੀਜ਼ਾ ਆ ਗਿਆ ਫਾਈਨਲੀ। ਤੇ ਆ ਗਿਆ ਸੀਗਾ, ਮੈਂ ਹੁਣ ਤਾਂ ਐਕਸਪਾਇਰ ਵੀ ਹੋ ਗਿਆ ਵੀਜ਼ਾ, ਘੁੰਮ ਵੀ ਆਏ ਅਸੀਂ। ਤੇ ਅੱਛਾ, Step-by-Step ਸਾਰੀ ਆਪਾਂ ਗੱਲ ਕਰਾਂਗੇ ਵੀਜ਼ੇ ਦੇ ਰਿਲੇਟਡ ਕਿ ਆਪਾਂ ਆਪਣਾ ਵੀਜ਼ਾ ਆਪ ਆਪਾਂ ਘਰੇ ਬੈਠੇ ਕਿਵੇਂ ਅਪਲਾਈ ਕਰ ਸਕਦੇ ਹਾਂ ਯੂਰਪ ਦਾ, ਯੂਕੇ ਤੋਂ ਐਜ਼ ਏ ਸਟੂਡੈਂਟ। ਜੇ ਆਪਾਂ ਘੁੰਮਣ ਜਾਣਾ ਹੋਵੇ ਆਪਣੇ ਸ਼ੈਂਗਨ ਦੇ ਕੰਟਰੀ ਦੇ ਵਿੱਚ, ਬਹੁਤ ਵਧੀਆ ਮੌਕਾ ਹੁੰਦਾ ਤੁਹਾਡੇ ਤੋਂ ਸਟੂਡੈਂਟ ਲਾਈਫ ਦੇ ਵਿੱਚ ਆਪਣਾ ਯੂਰਪ ਦਾ ਵੀਜ਼ਾ ਜਿਹੜਾ ਤੁਹਾਡਾ ਵਧੀਆ ਲੱਗ ਜਾਂਦਾ ਆ, ਰਿਫਿਊਜ਼ਸ ਦੇ ਚਾਂਸਸ ਬਹੁਤ ਘੱਟ ਹੁੰਦੇ ਆ ਤੇ ਤੁਹਾਨੂੰ 29 ਕੰਟਰੀ ਜਿਹੜੀਆਂ ਕਿ 29 ਕੰਟਰੀਆਂ ਜਿਹੜੀਆਂ ਯੂਰਪ ਦੀਆਂ, ਉਹ ਤੁਹਾਨੂੰ ਘੁੰਮਣ ਵਾਸਤੇ ਮਿਲ ਜਾਂਦੀਆਂ। ਤੇ ਸ਼ੁਰੂ ਕਰਦੇ ਵੀਡੀਓ ਨੂੰ। ਹਾਲੇ ਤੱਕ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ। ਆਹ ਸਾਈਡ ਤੇ ਬੈਲ ਬਟਨ ਆਉਂਦਾ ਹੋਣਾ, ਘੰਟੀ ਜਿਹੀ ਦਬਾ ਦਿਓ। ਤੇ ਨਾਲ ਮੇਰੀ Instagram ID ਵੀ ਆਉਂਦੀ ਹੋਣੀ ਡਿਸਕ੍ਰਿਪਸ਼ਨ 'ਚ ਆ ਕੇ, ਜੇ ਕਿਸੇ ਨੂੰ ਹੋਰ ਜਾਣਕਾਰੀ ਚਾਹੀਦੀ ਹੋਵੇ, ਹੋਰ ਚੀਜ਼ ਬਾਰੇ ਪੁੱਛਣਾ ਹੋਵੇ, ਤੁਸੀਂ ਮੈਨੂੰ Instagram 'ਤੇ ਮੈਸੇਜ ਕਰ ਸਕਦੇ ਆ। ਥੱਲੇ ਲਿੰਕ ਆਉਂਦਾ ਹੈ ਡਿਸਕ੍ਰਿਪਸ਼ਨ ਦੇ ਵਿੱਚ, ਮੇਰੀ Instagram ID ਹੋਣੀ, ਤੁਸੀਂ ਉਹਦੇ ਵਿੱਚ ਮੈਨੂੰ ਮੈਸੇਜ ਕਰਕੇ ਪੁੱਛ ਸਕਦੇ ਆ। ਤੇ ਚਲੋ ਆਪਾਂ ਵੀਡੀਓ ਨੂੰ ਅੱਗੇ ਕੰਟੀਨਿਊ ਕਰਦੇ ਹਾਂ। ਤੇ ਜਦੋਂ ਮੈਂ ਵੀਜ਼ਾ ਅਪਲਾਈ ਕੀਤਾ ਸੀ, ਮੈਂ ਨਾਲ ਦੇ ਨਾਲ ਆਪਣੇ ਨੋਟਸ ਬਣਾ ਲਏ ਸੀਗੇ ਤੇ ਤੁਹਾਨੂੰ ਦੱਸਦੇ ਹਾਂ ਕਿ ਆਪਾਂ ਆਪਣਾ ਵੀਜ਼ਾ ਕਿਵੇਂ ਅਪਲਾਈ ਕਰ ਸਕਦੇ ਘਰ ਬੈਠੇ। ਅੱਛਾ, ਤੇ ਯੂਰਪ ਦੇ ਵਿੱਚ ਤੁਹਾਡੇ ਤੋਂ 29 ਕੰਟਰੀਆਂ ਹੁੰਦੀਆਂ ਘੁੰਮਣ ਵਾਸਤੇ। ਤੁਸੀਂ ਕਿਸੇ ਵੀ ਕੰਟਰੀ ਨੂੰ ਜਦੋਂ ਤੁਸੀਂ ਵੀਜ਼ਾ ਅਪਲਾਈ ਕਰਨਾ, ਤੁਸੀਂ ਕਿਸੇ ਵੀ ਇੱਕ ਕੰਟਰੀ ਨੂੰ ਚੂਜ਼ ਕਰਨਾ ਹੁੰਦਾ ਵੀਜ਼ਾ ਅਪਲਾਈ ਕਰਨ ਵਾਸਤੇ। ਇਹ ਨਹੀਂ ਕਿ ਤੁਸੀਂ ਜੇ 4-5 ਕੰਟਰੀਆਂ 'ਚ ਜਾਣਾ ਤੇ ਚਾਰੋਂ ਕੰਟਰੀਆਂ ਦੇ ਅਪਾਇੰਟਮੈਂਟ ਲੈਣੀ, ਇੱਦਾਂ ਨਹੀਂ ਹੁੰਦਾ। ਤੁਸੀਂ ਸਿਰਫ ਇੱਕ ਕੰਟਰੀ ਨੂੰ ਚੂਜ਼ ਕਰਨਾ ਹੁੰਦਾ, ਜਿਹੜੀ ਮਰਜ਼ੀ, ਚਾਹੇ ਪੈਰਿਸ, ਨੀਦਰਲੈਂਡ, ਆਪਣਾ ਜਰਮਨ, ਇਟਲੀ, ਜਿਹੜੀ ਵੀ ਤੁਹਾਡੀ ਮਨਪਸੰਦ ਦਾ ਕੰਟਰੀ ਹੋਵੇ, ਤੁਸੀਂ ਉਹਨੂੰ ਇੱਕ ਕੰਟਰੀ ਨੂੰ ਚੂਜ਼ ਕਰਨਾ ਹੁੰਦਾ ਵੀਜ਼ਾ ਅਪਲਾਈ ਕਰਨ ਵਾਸਤੇ, ਠੀਕ ਆ। ਜਿੱਦਾਂ ਹੁਣ ਮੇਰੇ ਕੇਸ ਦੇ ਵਿੱਚ ਮੈਂ ਆਪਣਾ ਐਮਸਟਰਡੈਮ ਗਿਆ ਸੀਗਾ, ਐਮਸਟਰਡੈਮ ਤੋਂ ਅਸੀਂ ਗਏ ਸੀ ਪੈਰਿਸ, ਠੀਕ ਆ ਜੀ। ਤੇ ਮੈਂ ਐਮਸਟਰਡੈਮ ਨੀਦਰਲੈਂਡ ਦੀ ਅਪਾਇੰਟਮੈਂਟ ਬੁੱਕ ਕੀਤੀ ਸੀਗੀ। ਐਮਸਟਰਡੈਮ ਨੀਦਰਲੈਂਡ ਦੇ ਵਿੱਚ ਆਉਂਦਾ ਤੇ ਅਸੀਂ ਨੀਦਰਲੈਂਡ ਦੀ ਅਪਾਇੰਟਮੈਂਟ ਬੁੱਕ ਕੀਤੀ ਸੀ। ਤੇ ਉਸ ਤੋਂ ਬਾਅਦ ਆਈਟਨਰੀ ਦੇ ਵਿੱਚ ਜਿਹੜਾ ਸੀਗਾ ਉਹ ਅਸੀਂ ਸ਼ੋਅ ਨਹੀਂ ਕੀਤਾ ਸੀ, ਅਸੀਂ ਸਿਰਫ ਨੀਦਰਲੈਂਡ ਹੀ ਸ਼ੋਅ ਕੀਤਾ ਸੀ, ਅਸੀਂ ਨੀਦਰਲੈਂਡ ਜਾਣਾ। ਉਸ ਤੋਂ ਬਾਅਦ ਤੁਹਾਨੂੰ ਪਰਮਿਸ਼ਨ ਹੁੰਦੀ, ਤੁਸੀਂ ਕਿਸੇ ਵੀ ਕੰਟਰੀ ਹੋਰ ਜਾ ਸਕਦੇ ਜਿੱਥੇ ਵੀ ਤੁਹਾਡਾ ਜਾਣ ਦਾ ਦਿਲ ਆ। ਪਰ ਤੁਸੀਂ ਜਦੋਂ ਫਲਾਈ ਕਰਨਾ ਆ, ਪਹਿਲਾਂ ਤੁਸੀਂ ਉਸੇ ਕੰਟਰੀ ਜਾਣਾ ਆ। ਤੇ ਜਾਣ ਨੂੰ ਤੁਸੀਂ ਹੋਰ ਵੀ ਕੰਟਰੀ ਵਿੱਚ ਜਾ ਸਕਦੇ ਆ, ਜ਼ਰੂਰੀ ਨਹੀਂ ਮੰਨ ਲਓ ਜੇ ਮੈਂ ਇਟਲੀ ਦਾ ਵੀਜ਼ਾ ਲਾਇਆ ਤਾਂ ਮੈਂ ਜਰਮਨ ਚਲ ਜਾਵਾਂ ਸਿੱਧਾ। ਉਹ ਮੋਸਟ ਆਫ the chance ਹੁੰਦਾ ਕਿ ਤੁਹਾਨੂੰ ਐਂਟਰੀ ਨਹੀਂ ਦਿੰਦੇ ਏਅਰਪੋਰਟ 'ਤੇ ਅਗਾਂਹ ਜਾ ਕੇ ਤੁਹਾਨੂੰ ਉੱਥੇ। ਫਿਰ ਐਵੇਂ ਸਵਾਲ ਜਵਾਬ ਪੁੱਛਦੇ, ਤੁਸੀਂ ਇਟਲੀ ਦਾ ਵੀਜ਼ਾ ਅਪਲਾਈ ਕੀਤਾ, ਜਰਮਨ ਕਿਉਂ ਆ ਗਏ ਤੁਸੀਂ? ਇਸ ਕਰਕੇ ਜਿੱਥੇ ਤੋਂ ਤੁਸੀਂ ਪਹਿਲਾਂ ਵੀਜ਼ਾ ਅਪਲਾਈ ਕੀਤਾ, ਤੁਹਾਨੂੰ ਉਸੇ ਕੰਟਰੀ ਪਹਿਲਾਂ ਜਾਣਾ ਚਾਹੀਦਾ। ਤੇ ਆਪਾਂ ਹੁਣ ਸ਼ੁਰੂ ਕਰਦੇ ਹਾਂ ਪ੍ਰੋਪਰ। ਤੇ ਚਲੋ ਪਹਿਲਾ ਸਟੈਪ ਹੋ ਗਿਆ ਕਿ ਆਪਾਂ ਆਪਣੀ ਇੱਕ ਕੰਟਰੀ ਚੂਜ਼ ਕਰਨੀ ਆ, ਠੀਕ ਆ। ਉਸ ਤੋਂ ਬਾਅਦ ਹੁੰਦਾ ਕਿ ਤੁਸੀਂ ਅਪਾਇੰਟਮੈਂਟ ਬੁੱਕ ਕਰਨੀ ਹੁੰਦੀ ਆ ਜਿਹੜੀ ਇਹਦੀ ਕਿ ਜਿਹੜੀ ਤੁਸੀਂ ਵੀਜ਼ਾ ਅਪਲਾਈ ਕਰਨਾ, ਉਹਦੇ ਵਾਸਤੇ ਤੁਹਾਨੂੰ ਔਨਲਾਈਨ ਅਪਾਇੰਟਮੈਂਟ ਬੁੱਕ ਕਰਨੀ ਪੈਂਦੀ ਆ। ਤੇ ਯੂਕੇ ਦੇ ਵਿੱਚ ਦੋ ਕੰਪਨੀਆਂ ਆ ਜਿਹੜੀਆਂ ਯੂਰਪ ਦੇ ਵੀਜ਼ੇ ਦੀਆਂ ਆਪਣੇ ਡਾਕੂਮੈਂਟ ਲੱਗਦੀਆਂ। ਇੱਕ ਹੈਗੀ VFS Global, ਦੂਸਰੀ ਹੈਗੀ TLS contacts.
ਇਹ ਦੋ ਕੰਪਨੀਆਂ ਆ ਜਿਹਦੇ ਥਰੂ ਆਪਣਾ ਯੂਰਪ ਦਾ ਵੀਜ਼ਾ ਅਪਲਾਈ ਹੁੰਦਾ ਆ ਅਤੇ ਤੁਸੀਂ ਇਹਨਾਂ ਦਾ ਔਨਲਾਈਨ ਫੋਰਮ ਕੱਢ ਕੇ ਉਹ ਫਿਲ ਕਰਨਾ ਹੁੰਦਾ ਜਿਹੜੀ ਕੰਟਰੀ 'ਚ ਤੁਸੀਂ ਜਾਣਾ। ਤੁਸੀਂ ਔਨਲਾਈਨ ਜਦੋਂ ਰਿਸਰਚ ਕਰੋਗੇ, ਤੁਹਾਨੂੰ ਉੱਥੇ ਪਤਾ ਲੱਗ ਜਾਣਾ VFS ਦੇ ਅੰਡਰ ਕਿਹੜੀਆਂ ਕੰਟਰੀਆਂ ਆਉਂਦੀਆਂ, TLS ਦੇ ਸਰਵਿਸਿਜ਼ ਦੇ ਅੰਡਰ ਕਿਹੜੀ ਕੰਟਰੀ ਆਉਂਦੀ ਆ। ਅਤੇ ਮੇਰਾ ਜਿੱਦਾਂ ਵੀਜ਼ਾ ਸੀ ਨੀਦਰਲੈਂਡ ਦਾ ਅਤੇ ਅਸੀਂ VFS global ਵਾਲਿਆਂ ਤੋਂ ਅਪੁਆਇੰਟਮੈਂਟ ਲਿੱਤੀ ਸੀ, ਮੈਂ ਉੱਥੇ ਬੁੱਕ ਕੀਤੀ ਸੀ ਅਤੇ ਮੇਰਾ ਸੈਂਟਰ ਸੀਗਾ ਬਰਮਿੰਘਮ ਦਾ ਅਤੇ ਲੰਡਨ ਮੈਨੂੰ ਮਿਲੀ ਨਹੀਂ ਅਤੇ ਬਰਮਿੰਘਮ ਮਿਲੀ ਸੀ ਅਤੇ ਬਰਮਿੰਘਮ ਮੈਂ ਗਿਆ ਸੀਗਾ ਉੱਥੇ ਆਪਣੀ ਐਮਬੈਸੀ ਵਾਸਤੇ, ਠੀਕ ਆ ਜੀ। ਅਤੇ ਜਿਹੜੀ ਵੀਜ਼ਾ ਐਪਲੀਕੇਸ਼ਨ, ਵੀਜ਼ਾ ਅਪੁਆਇੰਟਮੈਂਟ ਹੁੰਦੀ ਆ ਅਤੇ ਇਹਦਾ ਤੁਹਾਨੂੰ ਸਲੋਟ ਬੁੱਕ ਕਰਨਾ ਪੈਂਦਾ ਆ, ਔਨਲਾਈਨ ਤੁਹਾਨੂੰ ਡੇਟ ਲੱਭਣੀ ਪੈਂਦੀ ਆ। ਅਤੇ ਜਿੱਦਾਂ ਤੁਹਾਨੂੰ ਡੇਟ ਮਿਲ ਗਈ, ਕਈ ਵਾਰ ਕੋਸ਼ਿਸ਼ ਹੁੰਦੀ ਕਿ ਤੁਹਾਨੂੰ ਅਗਲੇ ਦਿਨ ਹੀ ਡੇਟ ਮਿਲ ਜੇ, ਕਈ ਵਾਰ ਹਫ਼ਤੇ ਬਾਅਦ, ਕਈ ਵਾਰ ਮਹੀਨੇ ਬਾਅਦ, ਕਈ ਵਾਰ 2 ਮਹੀਨੇ ਬਾਅਦ, ਕਈ ਵਾਰ 15 ਦਿਨ ਬਾਅਦ, 10 ਦਿਨ ਬਾਅਦ, ਇੱਦਾਂ ਪ੍ਰੋਸੈਸ ਹੁੰਦਾ ਇਹਦੀ ਅਪੁਆਇੰਟਮੈਂਟ ਮਿਲਣ ਦਾ, ਠੀਕ ਆ। ਤੁਸੀਂ ਟਰਾਈ ਕਰਦੇ ਰਹਿਣਾ। ਜਿੱਦਾਂ ਨੀਦਰਲੈਂਡ ਦੀ ਇੱਕ ਸੀਗੀ ਸਕਾਟਲੈਂਡ ਦੇ ਵਿੱਚ, ਉੱਥੇ ਵੀ ਮੈਨੂੰ ਮਿਲ ਰਹੀ ਸੀ, ਪਰ ਉਹ ਦੂਰ ਬਹੁਤ ਸੀ, ਲੰਡਨ ਤੋਂ ਪੈਂਦਾ ਸਾਨੂੰ, ਅਤੇ ਬਰਮਿੰਘਮ ਮੈਨੂੰ ਲਾਗੇ ਸੀ, ਬਰਮਿੰਘਮ ਦੀ ਅਸੀਂ ਤਾਂ ਕਰਵਾ ਲਈ, ਠੀਕ ਆ। ਉਸ ਤੋਂ ਬਾਅਦ ਤੀਸਰਾ ਸਟੈਪ ਇਹ ਹੁੰਦਾ ਕਿ ਤੁਸੀਂ ਇਹ ਲਈ ਡਾਕੂਮੈਂਟ ਕਿਹੜੇ ਕਿਹੜੇ ਤੁਸੀਂ ਆਪਣੇ ਤਿਆਰ ਰੱਖਣੇ ਆ। ਤੁਹਾਡਾ ਇੱਕ ਤਾਂ ਪਾਸਪੋਰਟ ਹੋਣਾ ਚਾਹੀਦਾ, ਘੱਟੋ ਘੱਟ ਉਹਦੀ 3 ਮਹੀਨੇ ਦੀ ਵੈਲਿਡਿਟੀ ਐਕਸਪਾਇਰ ਹੋਣ ਤੋਂ ਪਹਿਲਾਂ ਪਈ ਹੋਣੀ ਚਾਹੀਦੀ। ਸੇਮ ਤੁਹਾਡੇ BRP ਦੀ, BRP ਤਾਂ ਚਲੋ ਹੁਣ ਬੰਦ ਹੋ ਗਏ, ਆਪਣਾ ਔਨਲਾਈਨ ਈ ਵੀਜ਼ਾ ਆ ਗਿਆ ਆ। ਤੁਹਾਡਾ ਵੀਜ਼ਾ UK ਦਾ 3 ਮਹੀਨੇ ਤੱਕ ਦਾ ਪਿਆ ਹੋਣਾ ਚਾਹੀਦਾ ਅਤੇ ਪਾਸਪੋਰਟ ਵੀ ਤੁਹਾਡਾ ਸੇਮ 3 ਮਹੀਨੇ ਤੱਕ ਪਿਆ ਹੋਣਾ ਚਾਹੀਦਾ। ਅਤੇ ਉਸ ਤੋਂ ਬਾਅਦ ਤੁਸੀਂ ਵੀਜ਼ਾ ਐਪਲੀਕੇਸ਼ਨ ਫੋਰਮ ਸੇਮ ਉਹੀ ਜੋ ਮੈਂ ਤੁਹਾਨੂੰ ਪਹਿਲਾਂ ਕਿਹਾ, ਜਦੋਂ ਤੁਸੀਂ ਅਪੁਆਇੰਟਮੈਂਟ ਬੁੱਕ ਕਰਨੀ, ਉਹਦੇ ਨਾਲ ਤੁਸੀਂ ਆਪਣਾ ਵੀਜ਼ਾ ਐਪਲੀਕੇਸ਼ਨ ਫੋਰਮ ਡਾਊਨਲੋਡ ਕਰਕੇ ਉਸੇ ਕੰਟਰੀ ਦਾ ਅਤੇ ਉਹ ਤੁਸੀਂ ਫਿਲ ਕਰਨਾ ਅਤੇ ਉਹਨੂੰ ਨਾਲ ਲੈ ਕੇ ਜਾਣਾ ਹੁੰਦਾ ਜਦੋਂ ਤੁਸੀਂ ਐਮਬੈਸੀ ਜਾਣਾ। ਉਸ ਤੋਂ ਬਾਅਦ ਹੁੰਦਾ ਆਪਣੇ ਸਟੂਡੈਂਟ ਲੈਟਰ, ਇਨਰੋਲਮੈਂਟ ਲੈਟਰ ਜਿਹੜੀ ਹੁੰਦੀ ਆ, ਜਦੋਂ ਆਪਾਂ ਇੰਡੀਆ ਤੋਂ ਆਉਂਦੇ, ਜਿਹੜੀ ਆਪਾਂ ਨੂੰ ਮਿਲਦੀ ਹੈ ਯੂਨੀਵਰਸਿਟੀ ਦੇ ਵਿੱਚ ਜਾ ਕੇ, ਠੀਕ ਆ। ਅਤੇ ਤੀਸਰਾ ਇੱਕ ਟਰੈਵਲ ਇੰਸ਼ੋਰੈਂਸ ਕਰਾਉਣੀ ਪੈਂਦੀ। ਤੁਸੀਂ ਉਹ ਕਿਸੇ ਵੀ ਕੰਪਨੀ ਥਰੂ ਆਪਣੀ ਟਰੈਵਲ ਇੰਸ਼ੋਰੈਂਸ ਕਰਵਾ ਸਕਦੇ, ਜ਼ਰੂਰੀ ਨਹੀਂ ਹੈ ਕਿ ਕੋਈ ਸਪੈਸੀਫਿਕ ਇੱਕ ਹੀ ਕੰਟਰੀ ਆ, ਉਹ ਇੱਕ ਹੀ ਸੋਰੀ ਵੈਬਸਾਈਟ ਆ ਤੁਸੀਂ ਉੱਥੇ ਕਰਵਾਉਣੀ। ਤੁਸੀਂ ਪੋਸਟ ਆਫਿਸ ਦੀ ਜਾਂ booking.com, ਕਿਸੇ ਵੀ ਜਗ੍ਹਾ ਦੀ ਤੁਸੀਂ ਕੰਪਨੀ ਥਰੂ ਤੁਸੀਂ ਆਪਣੇ ਟਰੈਵਲ ਇੰਸ਼ੋਰੈਂਸ ਕਰਵਾ ਸਕਦੇ ਆ, ਠੀਕ ਆ। ਅਤੇ ਉਸ ਤੋਂ ਬਾਅਦ ਹੁੰਦੀ ਤੁਹਾਡੀ ਫਲਾਈਟ ਬੁਕਿੰਗ ਅਤੇ ਹੋਟਲ ਬੁਕਿੰਗ। ਤੁਹਾਡੀ ਇਹ ਪ੍ਰੋਪਰ ਤੁਹਾਨੂੰ ਪਹਿਲਾਂ ਕਰਵਾਉਣੀ ਪੈਣੀ, ਇਹ ਤੁਸੀਂ ਰਿਫੰਡੇਬਲ ਕਰਵਾ ਸਕਦੇ ਆ, ਠੀਕ ਆ। ਮੰਨ ਲਓ ਜੇ ਤੁਹਾਡਾ ਸ਼ੋਰ ਆ ਕਿ ਤੁਸੀਂ ਉਸੇ ਤਰੀਕ ਨੂੰ ਜਾਣਾ, ਫਿਰ ਤੁਸੀਂ ਆਪਣੀ ਨੋਨ ਰਿਫੰਡੇਬਲ ਵੀ ਕਰਵਾ ਲਓ। ਮੰਨ ਲਓ ਜੇ ਤੁਸੀਂ ਕਹਿਣਾ ਕਿ ਮੈਂ ਜਾਣਾ ਥੋੜ੍ਹੀ ਲੇਟ ਆ, ਪਰ ਮੈਂ ਵੀਜ਼ਾ ਆਪਾਂ ਪਹਿਲਾਂ ਲਵਾ ਲਾ, ਫਿਰ ਤੁਸੀਂ ਰਿਫੰਡੇਬਲ ਵਾਲੀ ਕਰਵਾ ਲਓ, ਜ਼ਿਆਦਾ ਬੈਟਰ। ਮੈਂ ਵੀ ਰਿਫੰਡੇਬਲ ਵਾਲੀ ਕਰਵਾਈ ਸੀਗੀ। ਮੈਂ booking.com through ਆਪਣੀ ਕਰਵਾਈ ਸੀ ਹੋਟਲ ਬੁਕਿੰਗ ਅਤੇ ਫਲਾਈਟ ਦੀ ਮੇਰੀ ਨੋਨ ਰਿਫੰਡੇਬਲ ਹੋਈ ਸੀ ਅਤੇ ਫਲਾਈਟ ਦੇ ਮੈਨੂੰ ਫਲਾਈਟ ਮੇਰੀ ਚਾਰਜਿਸ ਵਾਪਸ ਨਹੀਂ ਆਏ ਸੀ। ਹੋਟਲ ਮੇਰੀ ਜਿਹੜੇ ਸੀਗਾ booking.com through hotel ਮੈਂ ਆਪਣਾ ਬੁੱਕ ਕੀਤਾ ਸੀਗਾ ਅਤੇ ਹੋਟਲ ਦੇ ਮੈਨੂੰ ਰਿਫੰਡ ਆ ਗਿਆ ਸੀ ਫੁੱਲ ਪੇਮੈਂਟ। ਅਤੇ ਬੈਂਕ ਸਟੇਟਮੈਂਟ ਤੁਹਾਨੂੰ ਦਿਖਾਉਣੀ ਪੈਂਦੀ ਹੈ, ਘੱਟੋ ਘੱਟ 3 ਮਹੀਨੇ ਦੀ ਬੈਂਕ ਸਟੇਟਮੈਂਟ ਹੋਣੀ ਚਾਹੀਦੀ ਆ, ਠੀਕ ਆ ਜੀ। ਅਤੇ ਇੱਕ ਕਵਰ ਲੈਟਰ ਲੱਗਦੀ ਹੈ ਕਿ ਤੁਸੀਂ ਕਿੱਥੇ ਘੁੰਮਣ ਜਾਣਾ ਹੈ ਅਤੇ ਕਿਹੜੀ ਕਿਹੜੀ ਜਗ੍ਹਾ ਵਿਜ਼ਿਟ ਕਰਨਾ, ਉੱਦਾਂ ਸਿੰਪਲ, ਤੇ ਉਸ ਤੋਂ ਬਾਅਦ ਚੌਥਾ ਸਟੈਪ ਜਿਹੜਾ ਹੁੰਦਾ, ਇਸ ਤੋਂ ਬਾਅਦ ਚੌਥਾ ਸਟੈਪ ਇਹ ਆ ਕਿ ਤੁਸੀਂ ਜਦੋਂ ਤੁਹਾਡੇ ਸਾਰੇ ਡਾਕੂਮੈਂਟ ਰੈਡੀ ਹੋ ਗਏ, ਤੁਹਾਡੀ ਆਪਣੀ ਐਮਬੈਸੀ ਦੀ ਅਪਾਇੰਟਮੈਂਟ ਬੁੱਕ ਹੋ ਗਈ ਆ। ਐਮਬੈਸੀ ਦੀ ਅਪਾਇੰਟਮੈਂਟ ਦੇ ਮੇਰੇ ਖਿਆਲ ਨਾਲ 80 ਕੁ ਯੂਰੋ ਲੱਗਦੇ ਆ, 80 ਕੁ ਯੂਰੋ ਹੀ ਆਪਣੇ 95 ਕੁ ਪਾਉਂਡ ਕੁਛ ਇੰਨੇ ਕੁ ਬਣਦੇ ਆ, 95 ਪਾਉਂਡ ਇੱਦਾਂ ਕੁ। ਤੇ ਉਸ ਤੋਂ ਬਾਅਦ ਤੁਸੀਂ ਚੌਥਾ ਸਟੈਪ ਜਿਹੜਾ ਹੈਗਾ, ਤੁਹਾਡੇ ਡਾਕੂਮੈਂਟ ਪੂਰੇ ਰੈਡੀ ਆ, ਤੁਹਾਡੀ ਅਪਾਇੰਟਮੈਂਟ ਬੁੱਕ ਆ ਐਮਬੈਸੀ ਦੀ ਤੁਹਾਡੇ, ਫਿਰ ਤੁਸੀਂ ਜਾਣਾ ਹੁੰਦਾ ਐਮਬੈਸੀ। ਤੁਹਾਡੇ ਉੱਥੇ ਡਾਕੂਮੈਂਟ, ਤੁਸੀਂ ਐਮਬੈਸੀ ਜਾਣਾ, ਜਿਹੜੀ ਵੀ ਤੁਹਾਡੀ ਜਗ੍ਹਾ ਦਾ ਸੈਂਟਰ ਬਣਿਆ, ਤੁਹਾਡੇ ਉੱਥੇ ਡਾਕੂਮੈਂਟ ਚੈੱਕ ਹੋਣੇ ਆ, ਫਿੰਗਰ ਲੈਣੇ ਉਹਨਾਂ ਨੇ, ਬਾਇਓਮੈਟ੍ਰਿਕਸ ਕਰਕੇ ਤੁਹਾਨੂੰ ਭੇਜ ਦੇਣਾ ਤੇ ਤੁਹਾਡਾ ਪਾਸਪੋਰਟ ਉਹ ਰੱਖ ਲੈਂਦੇ ਆ। ਤੇ 10 ਤੋਂ 15 ਦਿਨਾਂ ਦੇ ਵਿੱਚ ਵਿੱਚ ਜੋ ਵੀ ਤੁਹਾਡਾ ਵੀਜ਼ਾ ਲੱਗਾ ਨਹੀਂ ਲੱਗਾ, ਉਹ ਤੁਹਾਡਾ ਡਿਸੀਜਨ ਜੋ ਆ, ਬਾਈ ਪੋਸਟ ਤੁਹਾਨੂੰ ਘਰੇ ਪਾਸਪੋਰਟ ਤੁਹਾਡਾ ਆ ਜਾਂਦਾ ਆ। ਤੇ ਬਾਕੀ ਸਟੈਪ ਸਾਰੇ ਸਿੰਪਲ ਹੀ ਆ। ਬੜੇ ਸਾਰੇ ਲੋਕੀ ਕਈ ਕੀ ਕਰਦੇ ਆ ਕਿ ਆਪਣੇ ਏਜੰਟ ਕੋਲੋਂ, ਏਜੰਟਸ ਤੋਂ ਵੀਜ਼ਾ ਅਪਲਾਈ ਕਰਵਾ ਲੈਂਦੇ ਆ ਯੂਰਪ ਦਾ। ਤੇ ਜੇ ਤੁਸੀਂ ਆਪ ਵੀ ਅਪਲਾਈ ਕਰ ਸਕਦੇ ਆ ਤਾਂ ਤੁਹਾਡੇ ਉਹ ਆ ਏਜੰਟ ਵਾਲੇ ਪੈਸੇ ਜਿਹੜੇ ਆ ਤੁਹਾਡੇ ਬਚ ਜਾਂਦੇ। ਬਾਕੀ ਜਿਹੜਾ ਜਿੱਦਾਂ ਤੁਹਾਨੂੰ ਸਟੈਪ ਦੱਸਿਆ, ਤੁਸੀਂ ਔਨਲਾਈਨ ਜੇ ਤੁਸੀਂ ਥੋੜ੍ਹੀ ਰਿਸਰਚ ਕਰੋ, ਤੁਹਾਨੂੰ ਹਰ ਚੀਜ਼ ਉੱਥੋਂ ਔਨਲਾਈਨ ਮਿਲ ਜਾਂਦੀ ਆ। ਵੀਜ਼ਾ ਪ੍ਰੋਸੈਸ ਸੌਖਾ ਹੈ ਯੂਰਪ ਦਾ ਤੇ ਉਹ ਈਜ਼ੀਲੀ ਤੁਸੀਂ ਆਪ ਆਪਣਾ ਥੋੜ੍ਹੀ ਮਿਹਨਤ ਕਰਕੇ, ਰਿਸਰਚ ਕਰਕੇ ਤੁਸੀਂ ਆਪ ਆਪਣਾ ਅਪਲਾਈ ਕਰ ਸਕਦੇ ਆ ਵੀਜ਼ਾ। ਕਿਸੇ ਨੂੰ ਦਿੱਕਤ ਪਰੇਸ਼ਾਨੀ ਆਉਂਦੀ ਆ, ਜੇ ਕਿਸੇ ਨੂੰ ਰਿਸਕ ਆ ਕਿ ਨਹੀਂ ਜੀ ਮੇਰੇ ਤੋਂ ਥੋੜ੍ਹਾ ਬਹੁਤਾ ਗਲਤ ਹੋ ਗਿਆ, ਮੈਂ ਰਿਫਿਊਜ਼ ਕਿਉਂ ਲਵਾਉਣੀ, ਆਪਣੀ ਟਰੈਵਲ ਹਿਸਟਰੀ ਕਿਉਂ ਖਰਾਬ ਕਰਾਉਣੀ, ਫਿਰ ਉਹ ਬੰਦਾ ਏਜੰਟ ਕੋਲੋਂ ਕਿਸੇ ਥਰੂ ਆਪਣਾ ਵੀਜ਼ਾ ਲਵਾ ਸਕਦਾ ਆ। ਤੇ ਜੇ ਕੋਈ ਬੰਦਾ ਮਿਹਨਤ ਕਰਕੇ, ਥੋੜ੍ਹੀ ਰਿਸਰਚ ਕਰਕੇ ਆਪ ਆਪਣੇ ਉਸ ਚੀਜ਼ ਤੋਂ ਪੈਸੇ ਬਚਾਉਣਾ ਚਾਹੁੰਦਾ ਤੇ ਉਹ ਆਪ ਆਪਣੀ ਫਾਈਲ ਲਾ ਸਕਦਾ। ਤੇ ਜੇ ਕਿਸੇ ਨੇ ਸਾਡੇ ਕੋਲੋਂ ਵੀ ਫਾਈਲ ਲਵਾਉਣੀ ਆ, ਮੇਰੀ ਵੀ ਟੀਮ ਹੈਗੀ ਆ ਤੇ ਉਹ ਵੀ ਤੁਹਾਡੇ ਪੇਪਰ, ਤੁਹਾਡੇ ਡਾਕੂਮੈਂਟ ਰੈਡੀ ਕਰਕੇ ਤੁਹਾਨੂੰ ਤੁਹਾਡੀ ਫਾਈਲ ਲਾ ਦੇਗੀ। ਪਰ ਇਹ ਆ ਕਿ ਅਸੀਂ ਜਿਹੜੀ ਸਾਡੀ ਕੋਈ ਇੱਦਾਂ ਪ੍ਰੋਫੈਸ਼ਨਲ, ਸਾਡਾ ਕੋਈ ਪ੍ਰੋਫੈਸ਼ਨਲ ਇੱਦਾਂ ਮਤਲਬ ਏਜੰਟ ਵਗੈਰਾ ਲਾਇਰ ਵਾਲਾ ਹਿਸਾਬ ਨਹੀਂ ਆ। ਤੇ ਅਸੀਂ ਆਪਣੇ ਜਿਹੜੇ ਮੇਰੀ ਟੀਮ ਆ ਜਿਹੜੀ ਉਹ ਆਪਣੇ as a experience through ਤੁਹਾਡੀ ਫਾਈਲ ਪ੍ਰੋਸੈਸ ਕਰਕੇ ਲਾ ਸਕਦੀ ਹੈ। ਤੇ ਜਦੋਂ ਤੁਹਾਡਾ ਵੀਜ਼ਾ ਆ ਗਿਆ, ਫਿਰ ਤੁਸੀਂ ਉਹਨਾਂ ਨੂੰ ਜੋ ਵੀ ਤੁਹਾਡੇ ਚਾਰਜ ਹੋਣਗੇ, ਤੁਸੀਂ ਆਪਸ ਦੇ ਵਿੱਚ ਡੀਲ ਕਰ ਸਕਦੇ ਆ। ਤੇ ਬਾਕੀ ਬਹੁਤ ਹੀ ਮਾਰਕੀਟ ਨਾਲੋਂ ਘੱਟ ਘੱਟ ਪ੍ਰਾਈਸ 'ਤੇ ਤੁਹਾਡੀ ਐਜ਼ ਇੱਕ ਹੈਲਪ ਹੀ ਹੋ ਜਾਏਗੀ, ਕਿਉਂਕਿ ਅੱਜ ਕੱਲ੍ਹ ਕੁਝ ਚੀਜ਼ ਫਰੀ ਤਾਂ ਹੁੰਦੀ ਨਹੀਂ ਆ। ਫਿਰ ਵੀ ਇਹ ਕਿ ਜੋ ਮਾਰਕੀਟ ਦਾ ਪ੍ਰਾਈਸ ਹੋਏਗਾ, ਉਹਦੇ ਨਾਲੋਂ ਤੁਹਾਡਾ ਥੋੜ੍ਹਾ ਪ੍ਰਾਈਸ ਥੋੜ੍ਹਾ ਘੱਟ ਹੋ ਜਾਏਗਾ। ਬਾਕੀ ਮੈਂ ਤਾਂ ਇਹੀ ਕਹਿੰਦਾ, ਜੇ ਤਾਂ ਤੁਸੀਂ ਆਪ ਆਪਣੀ ਥੋੜ੍ਹੀ ਰਿਸਰਚ ਕਰਕੇ ਆਪ ਆਪਣਾ ਵੀਜ਼ਾ ਖੁਦ ਅਪਲਾਈ ਕਰ ਸਕਦੇ ਹੋ, ਬੈਸਟ ਆ ਤੇ ਪੈਸੇ ਬਚਦੇ ਆ ਤੇ ਤੁਹਾਨੂੰ ਆਪ ਥੋੜ੍ਹਾ ਨੌਲੇਜ ਮਿਲਦੀ ਹੈ ਇਸ ਚੀਜ਼ ਨੂੰ ਲੈ ਕੇ। ਬਾਕੀ ਜੇ ਕਿਸੇ ਨੂੰ ਵੀਡੀਓ ਵਧੀਆ ਲੱਗੀ ਆ ਤੇ ਲਾਈਕ ਕਰ ਦਿਓ, comment ਕਰ ਦਿਓ ਤੇ share ਕਰ ਦਿਓ। ਜੇ ਕਿਸੇ ਹੋਰ ਨੂੰ ਕਿਸ ਚੀਜ਼ ਬਾਰੇ ਕੋਈ ਡਾਊਟ ਆ ਤੇ ਮੈਨੂੰ Instagram ਤੇ ਮੈਸੇਜ ਕਰ ਲਵੇ ਤੇ ਮੈਂ ਐਜ਼ ਸੂਨ ਐਜ਼ ਪੋਸੀਬਲ ਜਦੋਂ ਮੈਨੂੰ ਟਾਈਮ ਲੱਗਦਾ, ਮੈਂ ਤੁਹਾਨੂੰ ਉੱਤੇ Instagram ਤੇ ਮੈਸੇਜ ਕਰ ਦੂੰਗਾ। ਬਾਕੀ ਚੈਨਲ ਨੂੰ subscribe ਕਰ ਦਿਓ। ਓਕੇ, ਮਿਲਦੇ ਆ ਕਿਸੇ ਹੋਰ ਅਗਲੀ ਨਵੀਂ ਵੀਡੀਓ ਦੇ ਵਿੱਚ।